ਦੌੜ ਲਾ ਆਇਆ ਹੁਣ ਸਾਈਕਲ। ਫਤਿਹ, ਸਾਈਕਲ ਆ ਤੇਰੀ ਬੱਲੇ, ਸ਼ਾਬਾਸ਼।
ਖਾ ਕੇ ਨਾ 10-12 ਰੋਟੀਆਂ ਹੁੰਦਾ ਕੁੜੀ ਨੂੰ।
ਗੁੱਡ ਮਾਰਨਿੰਗ ਮਿੱਤਰੋ, ਸਵੇਰ ਦੇ ਵੱਜ ਗਏ 5:45 ਤੇ ਆਪਾਂ ਲਾ ਰਹੇ ਹਾਂ ਦੌੜ। ਤੇ ਕੱਲ੍ਹ ਵੇਖਿਆ ਸੀ ਵਿਆਹ, ਤੇ ਵਿਆਹ ਵੇਖ ਜਿਹੜਾ ਮਾਹੌਲ ਤੁਹਾਨੂੰ ਪਤਾ ਅਪਸੈਟ ਹੋ ਜਾਂਦਾ, ਖਾਸ ਕਰਕੇ ਚਿਹਰੇ ਦਾ। ਸੋ ਬਲੌਗ ਨਾਲ ਬਣੇ ਰਹੋ, ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਆਂ, ਗਿੱਧੇ ਭੰਗੜੇ ਪੈਣੇ ਅੱਜ ਤੇ ਇੰਜੋਏ ਕਰਾਉਣੇ ਤੁਹਾਨੂੰ ਪੂਰਾ। ਵੇਖਿਓ, ਬਲੌਗ ਨਾਲ ਬਣੇ ਰਹੋ, ਆਇਓ ਮਿਲਦੇ ਆਂ। ਮਾਰਨਿੰਗ ਵਾਈਬ ਘੈਂਟ ਹੀ ਹੁੰਦੀ ਆ। ਆਹ ਵੇਖੋ ਧੁੰਦ ਪਈ ਮਾੜੀ ਮਾੜੀ ਤੇ ਸਵਾਦ ਇਹਦਾ ਵੱਖਰਾ ਹੀ ਆ। ਜ਼ਰੂਰ ਉੱਠਿਆ ਕਰੋ, ਆਹ ਚੀਜ਼ਾਂ ਮਿਸ ਨਾ ਕਰਿਆ ਕਰੋ। ਸਵੇਰ ਦਾ ਮਾਹੌਲ ਘੈਂਟ ਹੀ ਹੁੰਦਾ, ਗੱਲਬਾਤ ਪੂਰੀ ਐਂਡ ਆ। ਤੇ ਆਜੋ ਹੁੰਨੇ ਆ ਤਿਆਰ। ਸੋ ਆਹ ਜਗ੍ਹਾ ਬਾਬਾ ਸਿੱਧ ਜੀ ਦੀ, ਤੇ ਮੇਰੀ ਵੀਡੀਓ ਵੇਖਣ ਦੇ ਅੱਗੇ ਵੀ ਇੱਥੇ ਆਪਣਾ ਪਰਿਵਾਰ ਜੱਦੀ ਪੁਸ਼ਤੀ ਨਤਮਸਤਕ ਹੁੰਦਾ, ਆਪਣੇ ਬਜ਼ੁਰਗਾਂ ਦੀ ਜਗ੍ਹਾ ਵਾ। ਸੋ ਸਵੇਰੇ ਮਾਰਨਿੰਗ ਬਾਬਾ ਜੀ ਬੋਲ ਰਹੇ ਆ ਤੇ ਸੈਰ ਕਰਨ ਦਾ, ਦੌੜ ਲਾਉਣ ਦਾ ਸਵਾਦ ਹੀ ਆ ਜਾਂਦਾ। ਆਹ ਆਪਣਾ ਪਲਾਟ ਹੈ, ਇੱਥੇ ਸਬਜ਼ੀ ਲਾਈ ਸੀ ਆਪਾਂ ਤੇ ਬੜੀ ਘੈਂਟ ਹੋਈ ਸਾਰੇ ਬੰਨੇ, ਗੋਭੀ, ਪਾਲਕ, ਮੇਥੀ ਤੇ ਘੈਂਟ ਗੱਲਬਾਤ। ਉਹ ਸੂਰਜ ਵੇਖੋ ਕਿੱਡਾ ਸੋਹਣਾ ਲੱਗਣ ਡਿਆ ਚੜ੍ਹਿਆ। ਗਰਮੀਆਂ 'ਚ ਇਹੋ ਹੀ ਵੱਢ ਖਾਣ ਨੂੰ ਪੈਂਦਾ ਜੇ ਇਹ ਵੇਲੇ ਚੜ੍ਹਿਆ ਹੁੰਦਾ। ਲੱਗਣ ਡਿਆ ਕਿ ਨਹੀਂ ਘੈਂਟ ਜਿਹਾ? ਪੱਕੀ ਗੱਲ ਹੈ, ਨਿੱਕਾ ਉੱਠਿਆ ਹੋਣਾ, ਜਦੋਂ ਮੈਂ ਆਇਆ ਉਦੋਂ ਵੀ ਉੱਠਿਆ ਸੀ ਤੇ ਉਹ ਵੀ ਕਹਿੰਦਾ ਹੁੰਦਾ, "ਪਾਪਾ, ਦੌੜ ਲਾਉਣ ਮੈਨੂੰ ਨਾਲ ਲੈ ਕੇ ਜਾਓ।" ਮੈਂ ਸਾਈਕਲ ਲੈ ਕੇ ਜਾਂਦਾ, ਮੈਂ ਸਾਈਕਲ ਚਲਾ ਲੂੰਗਾ, ਤੁਸੀਂ ਦੌੜ ਲਾਈ ਜਾਓ। ਪੱਕਾ ਉੱਠਿਆ ਹੋਣਾ, ਜਾ ਕੇ ਵੇਖਦੇ ਆ। ਉਹਨੂੰ ਵੀ ਬੜਾ ਸ਼ੌਂਕ ਆ। ਬੱਚਿਆਂ ਨੂੰ ਇਹ ਚੀਜ਼ ਨਾਲ ਜੋੜੋ, ਗਰਾਊਂਡ ਨਾਲ ਜ਼ਰੂਰ ਜੋੜੋ, ਗਰਾਊਂਡ ਤੇ ਗੁਰੂ ਘਰ ਨਾਲ ਜ਼ਰੂਰ ਜੋੜੋ। ਆਹ ਦੇਖਦੇ ਆ ਜਾਓ। ਪੱਕੀ ਗੱਲ ਹੈ, ਉੱਠਿਆ ਹੋਊਗਾ। <laughs> ਫਤਿਹ, ਉੱਠ ਗਿਆ ਈ? ਪਾਪਾ ਨੇ ਖੜਿਆ ਨੀ ਦੌੜ ਲਾਉਣ ਅੱਜ? ਜਾਣਾ ਦੌੜ ਲਾਉਣ? ਹੈਂ? ਚੱਲੀਏ? ਸਾਈਕਲ ਚਲਾਉਣਾ ਕਿ ਦੌੜ ਲਾਉਣੀ? ਦੌੜ ਲਾਉਣੀ ਆ? ਆ ਬੱਲੇ ਮੇਰਾ ਸ਼ੇਰ ਬੱਗਾ। ਚਲਾ ਜਾ। ਹੈਂ? ਵਲੌਗ? ਤੈਨੂੰ ਪਤਾ ਵਲੌਗ ਬਣਾਉਣੇ? ਹੈਂ? ਕਿਹੜਾ ਗਾਣਾ ਬੋਲਣ ਡਿਆ? ਦੱਸ। ਘੈਂਟ ਬੰਦਾ ਹੀ ਆਪਣਾ ਇਹ। ਫੜੀ ਫੜੀ ਪਾ, ਸਵੈਟਰ ਪਾ, ਕੋਟੀ ਪਾ, ਚੱਲ। ਸਾਈਕਲ ਚਲਾਉਣਾ, ਦੌੜ ਲਾਉਣੀ ਆ? ਦੌੜ ਲਾਉਣੀ ਆ? ਚੱਲ ਪਾ ਲਾ।
ਪਾਪਾ ਨੇ ਤਾਂ ਵੇਖ ਕੋਈ ਪਾਓ।
ਹੈਂ? ਚੱਲ ਧੋਣਾ। ਇਹ ਸਿੰਘ ਆਪਣਾ ਤਿਆਰ ਹੋ ਜਾਂਦਾ ਉਸੇ ਵੇਲੇ। ਕੁਦਰਤੀ ਤੌਰ ਤੇ ਨਾ, ਮਹਾਰਾਜ ਦੀ ਕਿਰਪਾ ਨਾਲ ਇਹਨੂੰ ਦੌੜ ਤੇ ਸਾਈਕਲਿੰਗ ਦਾ ਬਹੁਤ ਸ਼ੌਂਕ ਇਹਨੂੰ, ਬਾਬੇ ਦੀ ਕਿਰਪਾ ਨਾਲ, ਗੁਰੂ ਰਾਮਦਾਸ ਕਿਰਪਾ ਹੀ ਕਰੇ। ਸਾਈਕਲ ਨਹੀਂ ਖੜਨਾ, ਦੌੜ ਲਾਉਣੀ ਕਹਿੰਦਾ ਕੱਲੀ। ਦੌੜ ਕੇ ਸਾਈਕਲ ਚਲਾਉਣਾ ਹੈ? ਦੌੜ ਕੱਲੀ। ਸ਼ੂਜ਼ ਹੈਗੇ, ਸ਼ੂਜ਼ ਪਾਉਂਦਾ ਨਹੀਂ ਐ ਵੇਲੇ, ਕੰਫਰਟੇਬਲ ਹੈ। ਜਰਾਬਾਂ ਦੇ ਵਿੱਚ ਹੀ ਕਹਿੰਦਾ ਮੈਂ ਜਰਾਬਾਂ 'ਚ। ਚਲੋ ਭੱਜੋ, ਚਲੋ, ਰੈਡੀ, 1, 2, 3, ਸਟਾਰਟ।
ਚਲੋ ਚਲੋ। ਸੋ ਰਨਿੰਗ ਦੇ ਵਿੱਚ ਸਵੇਰੇ ਸਵੇਰੇ ਬੱਚਿਆਂ ਨਾਲ ਇਹ ਕੁਦਰਤੀ ਤੌਰ ਤੇ ਆ, ਇਹ ਆਪੇ ਕਹਿੰਦੇ, "ਪਾਪਾ, ਦੌੜ ਲਾਉਣ ਜਾਣਾ, ਸਾਈਕਲ ਚਲਾਉਣਾ।" ਤੇ ਮਹਾਰਾਜ ਕਿਰਪਾ ਕਰੇ ਬੱਚਿਆਂ ਤੇ। ਨਾਲ ਹੀ ਉੱਠ ਜਾਂਦਾ ਮੇਰੇ, ਜਿੰਨੇ ਉੱਠਣਾ ਹੋਵੇ ਨਾ ਸਵੇਰੇ ਮਾਰਨਿੰਗ ਜਿੰਨੇ ਵਜੇ ਵੀ, ਤੇ ਨਾਲ ਉੱਠ ਜਾਂਦਾ। ਤੇ ਉੱਧਰ ਮਾੜੀ ਮੋਟੀ ਮੈਂ ਵੀ ਦੌੜ ਮੈਂ ਲਾ ਆਇਆ ਤੇ ਇਹਨੇ ਵੀ ਲਾਉਣੀ ਹੁੰਦੀ ਸਵੇਰੇ ਉੱਠ ਕੇ ਜ਼ਰੂਰ ਸਾਈਕਲ ਜਾਂ ਇਹਨੇ ਦੌੜ ਜ਼ਰੂਰ ਲਾਉਣੀ ਹੁੰਦੀ। ਹੌਲੀ ਹੌਲੀ ਜਾ ਪੁੱਤ, ਆਰਾਮ ਨਾਲ, ਹੌਲੀ ਹੌਲੀ। ਆਈ ਸ਼ੇਰ ਬੱਗਾ, ਹੌਲੀ ਹੌਲੀ, ਠੀਕ ਆ। ਬੱਲੇ ਸ਼ੇਰ ਬੱਗਿਆ। ਆਹ ਸੂਰਜ ਕਿੱਡਾ ਘੈਂਟ ਲੱਗਣ ਡਿਆ। ਬੱਚਿਆਂ ਨੂੰ ਇਹ ਆਦਤ ਪਾਓ ਜ਼ਰੂਰ, ਗੁਰਦੁਆਰਾ ਸਾਹਿਬ ਦੀ ਤੇ ਗਰਾਊਂਡ ਦੀ ਆਦਤ ਪਾਓ ਜ਼ਰੂਰ। ਤੁਰਨ ਫਿਰਨ ਆ ਕੇ ਸਾਈਕਲ ਚਲਾਉਣ ਜਾਂ ਉੱਦਾਂ ਸੈਰ ਕਰਨ ਆ ਜਾਣ ਨਾਲ, ਇਹ ਆਦਤ ਜ਼ਰੂਰ ਪਾਓ। ਨਸ਼ਾ ਤੇ ਕਰਪਸ਼ਨ ਦੁਨੀਆ ਦੀ ਕੋਈ ਤਾਕਤ ਨਹੀਂ ਖਤਮ ਕਰ ਸਕਦੀ। ਸਿਰਫ ਨਸ਼ੇ ਨੂੰ ਗਰਾਊਂਡ ਤੇ ਕਰਪਸ਼ਨ ਨੂੰ ਗੁਰੂ ਘਰ। ਸੋ ਇਹ ਚੀਜ਼ਾਂ ਨੂੰ ਬੱਚਿਆਂ ਨੂੰ ਹੁਣ ਤੋਂ ਜੋੜੋ ਤੇ ਫੇਰ ਹੀ ਪੂਰੀ ਪੈ ਸਕਦੀ ਹੈ, ਨਹੀਂ ਤੇ ਬਹੁਤ ਬੁਰਾ ਹਾਲ ਹੈ ਅਗਾੜੀ। ਸਰਦਾਰ ਜੀ, ਲਾ ਲਈਏ?
ਹਾਂਜੀ।
ਕਿ ਥੱਕ ਗਏ? ਥੱਕ ਗਏ ਕਿ ਹੋਰ ਲਾਉਣੀ ਆ?
ਹੋਰ।
ਹੋਰ? ਹੋਰ ਲਾਉਣੀ, 1 ਕਿਲੋਮੀਟਰ ਭੱਜ ਕੇ ਆ ਗਿਆ। ਚਲੋ ਜੀ, ਰਨਿੰਗ ਕਰ ਆਏ ਆ ਤੇ ਹੁਣ ਸਾਈਕਲ ਚਲਾਵਾਂਗੇ। ਚੱਲ ਪੁੱਤ, ਸਾਈਕਲ ਚਲਾ। ਸ਼ਾਬਾਸ਼। ਇਦਾਂ ਨਾ ਕਰਿਆ ਕਰ, ਸੱਟ ਲੱਗ ਜੂਗੀ। ਸੱਟ ਲੱਗ ਜਾਂਦੀ, ਉਦਾਂ ਨਹੀਂ ਕਰਨਾ। ਸੱਟ ਲੱਗ ਜਾਂਦੀ ਉਦਾਂ, ਚੁੱਕਣਾ ਨਹੀਂ ਆ। ਚੱਲ ਆ ਜਾ। ਜਾਣਾ ਬਾਹਰ? ਪੰਗੇ ਵੇਖਦੇ, ਪੰਗੇ ਵੇਖ। ਸਾਈਕਲਿੰਗ ਟਾਈਮ, ਦੌੜ ਲਾ ਆਇਆ, ਹੁਣ ਸਾਈਕਲ ਚਲਾਊਗਾ। ਕਹਿੰਦਾ, "ਪਾਪਾ, ਸਾਈਕਲ ਚਲਾਉਣਾ ਮੈਂ।" ਸ਼ਾਬਾਸ਼। ਰੁਕ ਜਾ, ਆ ਗਿਆ ਮੈਂ। ਚੱਲ ਠੀਕ ਆ, ਬਸ ਕਰਨ, ਬੰਦ ਕਰ। ਆਪਾਂ ਹੁੰਨੇ ਆਂ ਤਿਆਰ ਤੇ ਮਿਲਦੇ ਆਂ ਤੁਹਾਨੂੰ ਪੈਲਸ 'ਚ। ਆ ਜਾਓ, ਲਵ you. ਚਲੋ ਚੰਗਾ, ਬਾਏ ਬਾਏ। ਸੋ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਜੋ ਆਪਾਂ ਦਿਖਾਉਂਦੇ ਆਂ ਗਿੱਧੇ ਭੰਗੜੇ, ਪੂਰਾ ਇੰਜੋਏ ਕਰਾਉਂਦੇ ਆਂ, ਆਜੋ। ਜਾਣ ਦੇ, ਜਾਣ ਦੇ, ਜਾਣ ਦੇ। ਮਿਲਦੇ ਆਂ ਮਿੱਤਰੋ, ਆਜੋ। ਸੋ ਮਿੱਤਰੋ, ਆਪਾਂ ਆ ਗਏ ਆਂ ਭਿੰਡਰ ਫਾਰਮ ਦੇ ਵਿੱਚ ਤੇ ਬਣਿਆ ਹੋਇਆ ਮਾਹੌਲ ਤੇ ਟੀਮ ਹੋ ਰਹੀ ਹੈ ਰੈਡੀ, ਦਿਖਾਉਂਦੇ ਆਂ ਤੁਹਾਨੂੰ ਤੇ ਰੌਣਕ ਮੇਲਾ ਵੇਖੋ, ਆਜੋ। ਸੋ ਹਾਲ ਬੜਾ ਘੈਂਟ ਬਣਾ ਤਾ ਇਹਨਾਂ ਨੇ। ਪਹਿਲੋਂ ਥੋੜ੍ਹਾ ਜਿਹਾ ਖਰਾਬ ਸੀ, ਬਹਿਣ ਖਲੋਣ ਨੂੰ ਜਗ੍ਹਾ ਘੱਟ ਸੀ, ਪਰ ਇਹਨਾਂ ਨੇ ਹੁਣ ਘੈਂਟ ਬਣਾ ਤਾ।
ਆਹ ਬਾਈ ਦੇ ਸ਼ੋਅ ਆ। ਕਾਲੇ ਕਿੱਦਾਂ? ਇੱਥੇ ਸਮੋਕ ਐਂਟਰੀ ਹੋਊਗੀ, ਦਿਖਾਵਾਂਗੇ ਤੁਹਾਨੂੰ ਇਹ ਵੀ। ਆਹ ਪਿਆ ਆਪਣਾ ਟਰੱਕ, ਇਹਦੇ ਵੀ ਲਾਵਾਂਗੇ ਗਾਣੇ ਗੂਣੇ ਲਾਵਾਂਗੇ ਇਹਦੇ ਨਾਲ ਤੇ ਕਰਾਵਾਂਗੇ ਇੰਜੋਏ ਆਡੀਅੰਸ ਨੂੰ। ਤੇ ਕਾਪੀਰਾਈਟ ਆ ਜਾਂਦਾ, ਉਹ ਦਿਖਾ ਨਹੀਂ ਸਕਦੇ। ਟੀਮ ਹੋ ਗਈ ਆਪਣੀ ਰੈਡੀ। ਤੇ ਆ ਜੇ ਸਭ ਤੋਂ ਪੁਰਾਣਾ ਭਾਜੀ, ਓਲਡ is gold ਭਾਜੀ ਨਹੀਂ। ਇਹ ਦੋਵੇਂ ਵੀਰ 26, 20, 25 25 ਸਾਲ ਹੋ ਗਏ, 25 25 ਸਾਲ ਹੋ ਗਏ ਭਾਜੀ, ਹੋ ਗਏ ਇੰਨੇ ਹੋ ਗਏ ਬਾਬਾ ਜੀ, ਪੁਰਾਣੇ ਖੁੰਡ ਕਹਿੰਦੇ ਨੇ। ਇੱਧਰ ਹੀ ਬੈਠੇ ਸਿੰਘ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ? ਸ਼ਹੀਦ ਵੀਰ ਆਇਆ, ਸ਼ਹੀਦ ਵੀਰ ਨੂੰ ਸਪੈਸ਼ਲ ਸੱਦਿਆ ਅੱਜ ਵੀ ਇੱਥੇ ਐਂਡ ਕਰਾਉਣੀ ਅੱਜ। ਠੀਕ ਹੈ ਜੀ ਫਿਰ। ਸਤਿ ਸ਼੍ਰੀ ਅਕਾਲ ਜੀ। ਤੇਰੇ ਹੱਥ ਨਹੀਂ ਖਾਲੀ ਹੁੰਦੇ, ਜਦੋਂ ਵੇਖੋ ਨਾ ਤੇਰੇ ਹੱਥ 'ਚ ਕੋਈ ਨਾ ਕੋਈ ਹੁੰਦਾ ਹੀ ਹੁੰਦਾ। ਪੀ ਲਾ, ਪੀ ਲਾ। ਆ ਏਜੰਟ ਸਿੰਘ ਤਿਆਰ ਹੋਣ ਡਿਆ ਤੇ ਮਾਰੋ ਤਿਆਰੀਆਂ ਕਰੋ ਫਿਰ, ਹੈਂ। ਹਾਲ ਵਧੀਆ ਬਣਾਤਾ ਭਿੰਡਰ ਫਾਰਮ ਵਾਲਿਆਂ ਨੇ। ਪਿਛਲੇ ਸਾਲ ਥੋੜ੍ਹਾ ਜਿਹਾ ਔਖਾ ਹੀ, ਸੈਟਿੰਗ ਨਹੀਂ ਪਤਾ ਲੱਗਦਾ ਵੀ ਕਿੱਥੇ ਕਿੱਥੇ ਨਹੀਂ ਹੈ। ਸੋ ਮਿਊਜ਼ਿਕ ਬੰਦ ਕਰਾਇਆ ਕਿਉਂਕਿ ਕਾਪੀਰਾਈਟ ਆ ਜਾਂਦਾ, ਦਿਖਾ ਨਹੀਂ ਸਕਦੇ ਵੀ ਮਾਹੌਲ ਵਧੀਆ ਬਣਿਆ ਹੋਇਆ। ਇੱਥੇ ਲੱਗਣਗੀਆਂ ਰੌਣਕਾਂ ਤੇ ਮਿਲਦੇ ਆ ਚਲੋ ਸ਼ਾਮਾਂ ਨੂੰ ਹੁਣ ਫਿਰ। ਸ਼ੋਅ ਤੋਂ ਫ੍ਰੀ ਹੋ ਕੇ ਮਿੱਤਰੋ ਆ ਗਏ ਆ ਸਾਡਾ ਪਿੰਡ ਤੇ ਦਿਖਾਉਣੇ ਆ ਤੁਹਾਨੂੰ ਨਜ਼ਾਰੇ ਇੱਥੋਂ ਦੇ ਮਾੜੇ ਮਾੜੇ ਨਿੱਕੇ ਨਿੱਕੇ, ਅੱਗੇ ਵੀ ਵੇਖੇ ਹੋਣਗੇ, ਥੋੜ੍ਹੇ ਦਿਖਾਉਣੇ ਆ ਜਿਹੜੀਆਂ ਤੁਸੀਂ ਇਹ ਵੀਡੀਓ ਵਿੱਚ ਅੱਗੇ ਨਹੀਂ ਚੀਜ਼ਾਂ ਵੇਖੀਆਂ ਹੋਣਗੀਆਂ। ਆਹ ਵੇਖੋ ਨਿੱਕੇ ਨਿੱਕੇ ਖਰਗੋਸ਼, ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਫਿਰਦੇ। ਸਰਪੰਚ ਸਾਹਿਬ ਆ ਰਹੇ ਨੇ। ਸਰਪੰਚ ਸਾਹਿਬ, ਕੀ ਹਾਲ ਆ? ਠੀਕ ਠਾਕ ਜੀ? ਬਚਾ ਹੀ ਰਿਹਾ ਰਾਤੀਂ? ਬਚਾ ਹੀ ਆ। ਰਾਤੀਂ ਭਾਈ ਦਾ, ਇੱਧਰ ਆਓ, ਲਾਈਟ ਨਹੀਂ। ਰਾਤੀਂ ਭਾਈ ਥੋੜ੍ਹੀ ਜਿਹੀ ਗੱਡੀ ਸਲਿੱਪ ਕਰ ਗਈ, ਵਿੱਚ ਵੱਜ ਗਈ ਭਾਜੀ ਕਿਤੇ?
ਹਾਂ, ਉਹ ਐਕਸੀਡੈਂਟ ਗੱਡੀ ਦਾ ਨਾ ਥੋੜ੍ਹਾ ਰਾਹ ਕੰਜਸਟਡ ਜਿਹਾ ਸੀ।
Okay, okay.
ਤੇ ਉਹ ਇੱਕਦਮ ਗੱਡੀ ਨੇ ਬ੍ਰੇਕ ਮਾਰੀ, ਮਗਰੇ ਮੋਟਰਸਾਈਕਲ ਵੱਜਾ, ਉਹਦੇ ਮਗਰ ਮੋਟਰਸਾਈਕਲ ਮੇਰਾ ਵੱਜ ਗਿਆ।
ਅੱਜ ਕੱਲ੍ਹ ਲੋਕੀ ਫਿਰ ਨਾ ਧਿਆਨ ਨਾਲ ਨਹੀਂ ਚਲਾਉਂਦੇ, ਖਾ ਪੀ ਕੇ ਚਲਾਉਂਦੇ ਆ। ਭਾਈ ਨਹੀਂ ਪੀਂਦੇ, ਭਾਈ ਸੋਫੀ ਆ। ਭਾਜੀ, ਲਵ you, ਮਿਲਦੇ ਭਾਜੀ। ਓਕੇ, ਮਿਲਦੇ ਆ। ਬਜ਼ੁਰਗ ਬੈਠੇ ਆ ਤੇ ਆਹ ਬਣਿਆ ਹੋਇਆ ਮਾਹੌਲ। ਦੇਖਿਆ ਹੀ ਆ ਵੀਡੀਓ ਵਿੱਚ ਆਪਣੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਆਹ ਮਾਹੌਲ ਵੇਖਿਆ ਹੀ ਆ ਸਾਰਾ ਤੁਸੀਂ। ਇੱਥੇ ਤੁਸੀਂ ਮਾਹੌਲ ਸਾਰਾ ਵੇਖਿਆ ਮੇਰੀ ਵੀਡੀਓ ਵਿੱਚ, ਜਿਹਨਾਂ ਨਹੀਂ ਵੇਖਿਆ ਪਿੱਛੇ ਜਾ ਕੇ ਤੁਸੀਂ ਵੇਖ ਸਕਦੇ ਹੋ, ਪੂਰੇ ਵਲੌਗ ਪਏ ਆ ਸਾਡੇ ਪਿੰਡ ਦੇ। ਤੇ ਵੀਡੀਓ ਨੂੰ ਕਰਦੇ ਆ ਐਂਡ ਤੇ ਮਿਲਦੇ ਆ ਫਿਰ ਕਿਸੇ ਦਿਨ, ਘੈਂਟ ਵਲੌਗ ਬਣਾਵਾਂਗੇ, ਉਦੋਂ ਨਾਲ ਜੁੜੇ ਰਹੋ। ਜੇ ਨਹੀਂ ਤੁਸੀਂ ਵੇਖਿਆ ਸਾਡਾ ਪਿੰਡ, ਜੇ ਦੁਬਾਰਾ ਵੇਖਣਾ ਚਾਹੁੰਦੇ ਹੋ ਤੇ ਮੈਨੂੰ ਕਮੈਂਟ ਵਿੱਚ ਦੱਸ ਦਿਓ, ਸਾਰਾ ਵਲੌਗ ਬਣਾ ਕੇ ਪੂਰੇ ਪਿੰਡ ਦਾ ਫਿਰ ਜ਼ਰੂਰ ਦਿਖਾਊਂਗਾ। ਲਵ you, ਮਿਲਦੇ ਆ, ਗੁੱਡ ਨਾਈਟ।
ਤੇ ਬਾਬੂ ਦੀ ਮਾਤਾ ਰਸੋਈ ਚੋਂ ਕਹਿਣ ਡਈ ਹੁੰਦੀ ਏ, "ਵੇ ਮਰ ਜਾਣਿਆ, ਬਸ ਕਰ, ਕਿਸੇ ਦੂਜੇ ਨੂੰ ਵੀ ਖਾ ਮਰ ਲੈਣ ਦੇ।" ਤੇ ਬਾਬੂ ਕਹਿੰਦਾ, "ਸਾਨੂੰ ਭੁੱਖ ਨਹੀਂ ਲੱਗੀ।"